ਹਾਂ ਲੋਪੋ ਸਾਹਿਬ, ਇੱਥੇ ਪਹੁੰਚੇ ਹੋ ਕਿ ਕਿਵੇਂ ਲੱਗਿਆ ਜੀ ਅੱਜ ਦਾ ਪ੍ਰੋਗਰਾਮ ਹੈ ਜਿਹੜਾ ਤੀਆਂ ਦਾ ਬਣਾਇਆ ਗਿਆ?
ਵੀਰੇ, ਮੈਂ ਪਹਿਲਾਂ ਵੀ ਇਹ ਭੈਣ ਹੋਣਾਂ ਦੇ ਕਰਾਏ ਪ੍ਰੋਗਰਾਮ ਤੇ ਪਹੁੰਚਦਾ ਹੁੰਦਾ ਤੇ ਇੰਨਾ ਕੁ ਵਧੀਆ ਲੱਗਦਾ ਕਿ ਆਪਣੇ ਪਰਿਵਾਰ ਨੂੰ ਲੈ ਕੇ ਆਇਆ। ਮੈਂ ਪਹੁੰਚਾਂ ਤਾਂ ਸ਼ਾਇਦ ਕਿਤੇ ਨਾ ਕਿਤੇ ਉਹ ਗੱਲ ਹੋ ਜਾਂਦੀ ਵੀ ਮੈਨੂੰ ਸੱਦ ਲਿਆ ਤੇ ਮੈਂ ਆ ਗਿਆ। ਜੇ ਮੈਂ ਆਪਦੇ ਪਰਿਵਾਰ ਨੂੰ ਲੈ ਕੇ ਆਇਆ ਤਾਂ ਫਿਰ ਤੁਸੀਂ ਦੇਖ ਲਓ ਵੀ ਮੈਂ ਇਸ ਪ੍ਰੋਗਰਾਮ ਨੂੰ ਕੀ ਸਮਝਦਾ, ਜਿੱਥੇ ਬੰਦਾ ਆਪਣੇ ਪਰਿਵਾਰ ਨੂੰ ਲੈ ਕੇ ਜਾਂਦਾ। ਕੀ ਸਮਝਦਾ ਹੁੰਦਾ ਜਿਹੜੀ ਚੀਜ਼ ਨੂੰ ਆਪਦੇ ਪਰਿਵਾਰ 'ਚ ਬੈਠ ਕੇ ਦੇਖਦਾ ਹੁੰਦਾ, ਕੀ ਸਮਝਦਾ ਹੁੰਦਾ ਕਿ ਜਿਹਨੂੰ ਬੰਦਾ ਸੁਣਦਾ ਹੁੰਦਾ ਆਪਦੇ ਪਰਿਵਾਰ 'ਚ ਬਹਿ ਕੇ। ਤਾਂ ਉਸੇ ਤਰ੍ਹਾਂ ਦਾ ਇਹ ਪ੍ਰੋਗਰਾਮ ਸੀ ਜਿੱਥੇ ਮੈਂ ਆਪਣੇ ਪਰਿਵਾਰ ਨੂੰ ਲੈ ਕੇ ਆਇਆ। ਵੀ ਆਪਾਂ ਕਹਿ ਸਕਦੇ ਹਾਂ ਕਿ ਕੁਛ ਕੁ ਗਵੱਈਏ, ਕੁਛ ਕੁ ਬੁਲਾਰੇ, ਕੁਛ ਕੁ ਫਿਲਮਾਂ ਜਾਂ ਕੁਛ ਕੁ ਫੰਕਸ਼ਨ ਹੁੰਦੇ ਜਿੱਥੇ ਬੰਦਾ ਆਪਦੇ ਪਰਿਵਾਰ ਨਾਲ ਮਾਣ ਨਾਲ ਜਾ ਸਕਦਾ ਹੁੰਦਾ। ਇਹ ਪ੍ਰੋਗਰਾਮ ਮੈਨੂੰ ਐਵੇਂ ਲੱਗਿਆ। ਸੱਭਿਆਚਾਰ ਕੀਮਤੀ ਹੁੰਦਾ ਜਾਂਦਾ। ਜਦੋਂ ਕੋਈ ਚੀਜ਼ ਘਟ ਰਹੀ ਜਾਂਦੀ ਹੋਵੇ, ਘਟ ਜਾਂਦੀ ਆ, ਉਦੋਂ ਉਹਦੀ ਕੀਮਤ ਵੱਡੀ ਹੋ ਜਾਂਦੀ ਆ। ਪਹਿਲੀਆਂ ਦੇ ਵਿੱਚ ਸ਼ਾਇਦ ਧੀਆਂ ਦੇ ਪਹਿਰਾਵੇ ਬਹੁਤ ਵਧੀਆ ਹੁੰਦੇ ਸੀ, ਪਰ ਧੀਆਂ ਦੀ ਕਦਰ ਉਸ ਲੈਵਲ ਤੇ ਨਹੀਂ ਸੀ ਹੁੰਦੀ। ਅੱਜ ਜੇ ਧੀ ਇਸ ਤਰ੍ਹਾਂ ਦਾ, ਉਸ ਤਰ੍ਹਾਂ ਦਾ ਪਹਿਰਾਵਾ ਪਾਊਗੀ ਤਾਂ ਬਾਜ਼ਾਰ ਦੇ ਵਿੱਚ ਉਹਦੀ ਕਦਰ ਹੁੰਦੀ ਆ। ਉਸ ਧੀ ਨੂੰ ਧੀ ਕਹਿਣ ਨੂੰ ਜੀ ਕਰਦਾ। ਮੈਂ ਤੁਹਾਨੂੰ ਇੱਕ ਕੰਮ ਦੀ ਗੱਲ ਦੱਸਦਾ, ਧੀਆਂ ਸੁਣਨਗੀਆਂ ਤਾਂ ਉਹਨਾਂ ਲਈ ਜ਼ਰੂਰ ਬਹੁਤ ਕੰਮ ਦੀ ਆ, ਕਿ ਬਾਪ ਦੀ ਧੀ ਹੋਵੇ ਤਾਂ ਉਹਨੇ ਧੀ ਹੀ ਕਹਿਣਾ ਹੁੰਦਾ, ਭਾਵੇਂ ਉਹ ਕਿਹੋ ਜਿਹੀ ਵੀ ਹੋਵੇ। ਭਰਾ ਦੀ ਭੈਣ ਹੋਵੇ ਤਾਂ ਉਹਨੇ ਭੈਣ ਹੀ ਕਹਿਣਾ ਹੁੰਦਾ, ਚਾਹੇ ਉਹ ਕਿਹੋ ਜਿਹੀ ਵੀ ਹੋਵੇ। ਪਰ ਬਾਪ ਲਈ ਧੀ ਇੱਕ ਰਿਸ਼ਤਾ, ਭਰਾ ਲਈ ਭੈਣ ਇੱਕ ਰਿਸ਼ਤਾ। ਪਰ ਜੇ ਬਾਜ਼ਾਰ 'ਚ ਤੁਰੀ ਜਾਂਦੀ ਭੈਣ ਜਾਂ ਧੀ ਕਿਸੇ ਤੋਂ ਧੀ ਜਾਂ ਭੈਣ ਕੁਹਾ ਕੇ ਆਵੇ ਨਾ, ਤਾਂ ਉਹ ਰੁਤਬਾ ਹੁੰਦਾ। ਤਾਂ ਜਿਹੜਾ ਸਾਡਾ ਸੱਭਿਆਚਾਰਕ ਪਹਿਰਾਵਾ ਏ, ਇਹ ਸਾਡੀਆਂ ਧੀਆਂ ਨੂੰ ਬਾਜ਼ਾਰ ਦੇ ਵਿੱਚ ਉਹ ਰੁਤਬਾ ਦਵਾ ਕੇ ਵਾਪਸ ਕਰਦਾ। ਤਾਂ ਇਹ ਬਹੁਤ ਕੀਮਤੀ ਆ, ਇਹ ਅਲੋਪ ਨਹੀਂ ਹੋ ਰਿਹਾ, ਕੀਮਤੀ ਹੋ ਰਿਹਾ ਸਗੋਂ।
ਠੀਕ ਹੈ ਜੀ।
ਅਮੀਰ ਲੋਕਾਂ ਕੋਲੇ ਬਚ ਰਿਹਾ।